ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਆਂ ਸ੍ਰੀ ਅਕਾਲ ਤਖਤ ਸ੍ਰੀ ਆਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ।
ਬਾਕੀ ਤੁਹਾਨੂੰ ਜੋ ਜੋ ਵੀ ਗੁਰਦੁਆਰਾ ਸਾਹਿਬ ਜਾਵਾਂਗੇ, ਅੱਗੇ ਜਾ ਕੇ ਦਰਸ਼ਨ ਜ਼ਰੂਰ ਕਰਾਵਾਂਗੇ। ਮੀਂਹ ਪੈ ਰਿਹਾ ਗਾ, ਅੱਗੇ ਵੀ ਕਹਿੰਦੇ ਬਹੁਤ ਮੀਂਹ ਆ। ਅੱਜ ਹੈਗੀ ਆ ਤੀਹ ਜੁਲਾਈ, ਸੱਤ ਵਜਣ ਚ ਥੋੜਾ ਟਾਈਮ। ਆਪਾਂ ਪਹੁੰਚ ਚੁੱਕੇ ਆ ਮਲੌਦ। ਟਾਈਮ ਹੋ ਗਿਆ ਏ ਸੱਤ ਗਿਆਰਾਂ। ਦੇਖੋ ਜੀ ਫਿਰ ਆਨੰਦਪੁਰ ਸਾਹਿਬ ਆਪਾਂ ਕਿੰਨੇ ਵਜੇ ਪਹੁੰਚਦੇ ਆ।
ਅੱਲਾ ਰੋਡ ਦੇ
ਕਿੰਨੀ ਸੋਹਣੀ ਲੱਗਦੀ ਹੈ ਹਰਿਆਲੀ, ਦੇਖੋ ਕਿੰਨਾ ਵਧੀਆ ਬਣਿਆ ਹੋਇਆ ਨਾ, ਦਰਖਤਾਂ ਦੇ ਨਾਲ ਦਰਖਤ ਖਹਿੰਦੇ ਨੇ।
ਬਹੁਤ ਸੋਹਣਾ।
ਗੁਫਾ ਜੀ ਵਾਂਗ ਹੋ ਗਿਆ ਇੱਕ ਤਰ੍ਹਾਂ ਇਹ।
ਉਹ ਕਿੰਨਾ ਸੋਹਣਾ ਲੱਗਦਾ,
ਹੂੰ
ਸ਼ੈੱਡ ਬਣਿਆ ਪਿਆ ਪੂਰਾ।
ਹੂੰ ਗਰਮੀ 'ਚ ਵੀ ਵਧੀਆ, ਦਰਖਤਾਂ ਦੀ ਲੋੜ ਆ ਨਾ। ਸ਼ੁਕਰਾਨਾ ਵਾਹਿਗੁਰੂ ਜੀ ਦਾ ਜੋ ਦਰਸ਼ਨ ਬਖਸ਼ਦੇ ਨੇ। ਆਪਾਂ ਤਾਂ ਨਹੀਂ ਕੌਣ ਆ, ਘਰੋਂ ਕੰਮਾਂ ਚੋਂ ਨਿਕਲਿਆ ਕਿਸੇ ਤੋਂ ਨਹੀਂ ਜਾਂਦਾ। ਆਪਾਂ ਕਿੱਥੇ ਪਹੁੰਚ ਗਏ ਜੀ?
ਭਾਂਡੇਵਾਲ
ਭਾਂਡੇਵਾਲ
ਯਾ ਯਾਰ ਨਹਿਰ ਦਿਓ ਪੂਰੀ ਭਰੀ ਆਉਂਦੀ ਆ ਨਹਿਰ ਪੂਰੀ।
ਨਹਿਰ ਦੇ ਕਿਨਾਰੇ ਗੁਰਦੁਆਰਾ ਸਾਹਿਬ ਆ। ਇਹ ਨਹਿਰ ਆ।
ਮੀਂਹ ਪੂਰਾ ਫੁੱਲ ਪੈ ਰਹੇ ਨੇ ਉਧਰ।
ਮੀਂਹ ਇੱਧਰ ਪੂਰੇ ਪੈ ਰਹੇ ਨੇ, ਨਹਿਰਾਂ ਦਾ ਵੀ ਪਾਣੀ ਲਾਲ ਹੋਇਆ ਪਿਆ ਗਾ। ਤੇ ਆਪਾਂ ਚਾਹ ਨਾਲ ਹੀ ਲਿਆਏ ਆ, ਨਹਿਰ ਦੇ ਕਿਨਾਰੇ ਖੜੇ ਆ। ਆਪਾਂ ਚਮਕੌਰ ਸਾਹਿਬ ਪਹੁੰਚਣ ਵਾਲੇ ਆ। ਇਹ ਪੁਲ ਬਣ ਰਿਹਾ ਇੱਥੇ, ਪੁਲ ਦਾ ਕੰਮ ਚੱਲ ਰਿਹਾ ਇੱਧਰ ਕਾਫੀ ਜ਼ਿਆਦਾ। ਦਾਸਤਾਨ ਏ ਸ਼ਹਾਦਤ ਬਹੁਤ ਵਧੀਆ, ਇੱਥੇ ਵੀ ਜ਼ਰੂਰ ਜਾ ਕੇ ਆਇਓ। ਸਿੱਖ ਇਤਿਹਾਸ ਦੱਸਿਆ ਜਾਂਦਾ ਗਾ, ਗੈਲਰੀਆਂ ਬਣੀਆਂ ਹੋਈਆਂ ਅਲੱਗ-ਅਲੱਗ। ਚਮਕੌਰ ਸਾਹਿਬ ਇੱਧਰ ਜਾ ਕੇ ਆਪਾਂ ਆ ਗਏ ਰੋਪੜ।
ਆਹੀ ਹੋਊਗਾ ਯਾਰ ਰੋਡ ਹਨਾ।
ਹਾਂਜੀ, ਮੌਸਮ ਬਹੁਤ ਵਧੀਆ ਇੱਧਰ। ਆਪਾਂ ਆਨੰਦਪੁਰ ਸਾਹਿਬ ਵਾਲਾ ਰੋਡ ਆ ਗਏ। ਹੁਣ ਤੁਹਾਨੂੰ ਉੱਥੇ ਜਾ ਕੇ ਦਰਸ਼ਨ ਕਰਾਵਾਂਗੇ।
ਆਪਾਂ ਨੂੰ ਵਲੌਗ ਬਣਾਉਣੇ ਕੋਈ ਜ਼ਿਆਦਾ ਪਸੰਦ ਨਹੀਂ ਹੈ, ਆਪਾਂ ਇਹ ਗੁਰੂ ਘਰ ਦੇ ਜ਼ਿਆਦਾਤਰ ਤੁਸੀਂ ਦੇਖਿਆ ਹੋਣਾ ਵਲੌਗ ਪਾਉਂਦੇ ਆ। ਇੱਦਾਂ ਹੁੰਦਾ ਵੀ ਤਾਂ ਜੋ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕੋਈ ਆਪਾਂ ਪਹਿਲੀ ਵਾਰ ਜਾਂਦੇ ਹਾਂ ਕਿਤੇ ਜਾਂ ਆਪਾਂ ਇਤਿਹਾਸ ਨਹੀਂ ਸ਼ੇਅਰ ਕੀਤਾ ਹੁੰਦਾ ਕਿਸੇ ਵੀ ਗੁਰਦੁਆਰਾ ਸਾਹਿਬ ਦਾ, ਵੀ ਉਹ ਤੁਹਾਡੇ ਨਾਲ ਸ਼ੇਅਰ ਕਰੀਏ, ਵੱਧ ਤੋਂ ਵੱਧ ਪਤਾ ਲੱਗੇ ਹੈ ਨਾ ਸਾਰਿਆਂ ਨੂੰ ਜਿੰਨਾ ਨਹੀਂ ਵੀ ਪਤਾ ਹੈਗਾ। ਇਹ ਹਨੂੰਮਾਨ ਕਿੱਡੀ ਮੂਰਤੀ ਬਣਾਈ ਪਈ ਆ ਉਹਨਾਂ ਨੇ।
ਇੱਕ ਆਹ ਹੁੰਦਾ ਹਰਮਨ, ਇੱਕ ਹੋ ਜਾਂਦਾ ਚਾਰ ਛੇਵੇਂ ਰੋਡ ਤੇ ਆ ਰਿਹਾ। ਕੀ ਹਿਸਾਬ ਕਿਤਾਬ ਆ, ਜਿਹੜਾ ਡੈਮ ਚੋਂ ਪਾਣੀ ਆ ਰਿਹਾ ਉਹ ਨੀਲੇ ਦਾ ਨੀਲਾ ਸਾਫ਼ ਪਾਣੀ ਆ, ਬਾਕੀ ਜਿਹੜਾ ਨਹਿਰਾਂ ਚ ਆ ਰਿਹਾ ਉਹ ਲਾਲ ਪਾਣੀ ਆ। ਚੱਕਰ ਕੀ ਅੱਗੇ ਪਹਾੜੀ ਦਾ ਪਾਣੀ ਆ ਬਸ।
ਇਹ ਨੰਗਲ ਡੈਮ ਦਾ ਪਾਣੀ ਆ ਰਿਹਾ ਜੀ।
ਹਰਮਨ ਪਲਾਂਟ ਨੂੰ ਜਾਂਦੀ ਆ ਨਾ ਇਹ ਨਹਿਰ ਸਿੱਧੀ।
ਮੀਂਹ ਦੇ ਨਾਲ ਦੇਖ ਲਓ ਕਿੰਨਾ ਵਧੀਆ ਨਾ ਨੇਚਰ ਦਾ ਵੀ ਫਰਕ ਪੈ ਜਾਂਦਾ, ਗਰਮੀ ਨਾਲ ਮੁਰਝਾ ਜਾਂਦੇ ਆ ਦਰਖਤ ਵੀ।
ਉਹ ਜੀ ਇੱਥੇ ਲਿਖਿਆ ਵਾ, ਇੱਥੋਂ
ਆਪਾਂ ਆਨੰਦਪੁਰ ਸਾਹਿਬ ਆ ਗਏ।